ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਅਪਾਰ ਕਿਰਪਾ ਸਦਕਾ ਆਪ ਸਮੂਹ ਸੰਗਤਾਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰ ਰਹੇ ਹੋ। ਧੰਨ ਗੁਰੂ ਅਰਜਨ ਦੇਵ ਮਹਾਰਾਜ ਜੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ। ਸਤਿਗੁਰਾਂ ਦੀ ਮਹਾਨ ਕਿਰਪਾ ਹੋਈ 13ਵੀਂ ਅਸ਼ਟਪਦੀ ਦੀ ਪੰਜਵੀਂ ਪੌੜੀ ਆਪ ਸਮੂਹ ਸੰਗਤਾਂ ਨੇ ਸਰਵਣ ਕੀਤੀ ਆ। ਅੱਜ ਛੇਵੀਂ ਪੌੜੀ ਦੀ ਕਥਾ ਵਿਚਾਰ ਹੋਵੇਗੀ। ਸਭ ਤੋਂ ਪਹਿਲਾਂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਫਤਿਹ ਦਾ ਨਾਰਾ ਸਿਰ ਝੁਕਾ ਕੇ ਦੋਨੋਂ ਹੱਥ ਜੋੜ ਕੇ ਬੜੇ ਅਦਬ ਸਤਿਕਾਰ ਦੇ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਾਧ ਸੰਗਤ ਜੀਓ, ਆਓ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ 13ਵੀਂ ਅਸ਼ਟਪਦੀ ਦੀ ਛੇਵੀਂ ਪੌੜੀ ਵਿੱਚ ਕੀ ਸਾਨੂੰ ਸਮਝਾਉਂਦੇ ਹਨ, ਉਪਦੇਸ਼ ਕਰਦੇ ਹਨ, ਸਰਵਣ ਕਰੀਏ ਜੀ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਸੰਤ ਕਾ ਦੋਖੀ ਇਉ ਬਿਲਲਾਏ, ਜਿਉ ਜਲ ਬਿਹੂਨ ਮਛਲੀ ਤੜਫੜਾਏ। ਸੰਤ ਕਾ ਦੋਖੀ ਇਉ ਬਿਲਲਾਏ। ਮਹਾਰਾਜ ਫਰਮਾਉਂਦੇ ਹਨ ਕਿ ਸੰਤ ਕਾ ਦੋਖੀ, ਸੰਤਾਂ ਨੂੰ ਦੋਸ਼ੀ ਵੀ ਇਸ ਤਰ੍ਹਾਂ ਬਿਲਲਾਉਂਦਾ ਹੈ, ਸੰਤਾਂ ਨੂੰ ਦੁੱਖ ਦੇਣ ਵਾਲਾ ਇਸ ਤਰ੍ਹਾਂ ਬਿਲਲਾਉਂਦਾ ਹੈ, ਇਵੇਂ ਵਿਰਲਾਪ ਕਰਦਾ ਹੈ ਜਿਵੇਂ ਜਿਉ ਜਲ ਬਿਹੂਨ ਮਛਲੀ ਤੜਫੜਾਏ, ਜਿਵੇਂ ਜਲ ਦੇ ਵਿੱਚੋਂ ਮੱਛੀ ਬਾਹਰ ਕੱਢ ਦਿੱਤੀ ਜਾਵੇ ਤੇ ਕਿਵੇਂ ਤੜਫਦੀ ਹੈ, ਜਿਵੇਂ ਪਾਣੀ ਦੇ ਵਿੱਚੋਂ ਮੱਛੀ ਬਾਹਰ ਕੱਢ ਦਈਏ ਤੇ ਕਿਵੇਂ ਤੜਫਦੀ ਹੈ। ਇਸ ਤਰ੍ਹਾਂ ਮਹਾਰਾਜ ਕਹਿੰਦੇ ਨੇ ਕਿ ਜਲ ਦੇ ਵਿੱਚੋਂ ਮੱਛੀ ਨੂੰ ਜਿਵੇਂ ਬਾਹਰ ਕੱਢਿਆ ਜਾਂਦਾ, ਉਸ ਤਰ੍ਹਾਂ ਜਿਵੇਂ ਉਹ ਤੜਫਦੀ ਆ, ਤੇ ਸੰਤਾਂ ਦੀ ਨਿੰਦਾ ਕਰਨ ਵਾਲਾ ਇਸੇ ਤਰ੍ਹਾਂ ਹੀ, ਸੰਤਾਂ ਨੂੰ ਦੁੱਖ ਦੇਣ ਵਾਲਾ ਇਸੇ ਤਰ੍ਹਾਂ ਹੀ ਮੱਛੀ ਵਾਂਗ ਫਿਰ ਤੜਫਦਾ ਹੈ, ਜਿਵੇਂ ਜ਼ਕਰੀਆ ਖਾਂ ਤੜਫਦਾ ਸੀ। ਪਹਿਲਾਂ ਵੀ ਤੁਸੀਂ ਸਾਖੀ ਸਰਵਣ ਕੀਤੀ ਭਾਈ ਤਾਰੂ ਸਿੰਘ ਦੇ ਪ੍ਰਸੰਗ।
ਜਿਵੇਂ ਜ਼ਕਰੀਆ ਖਾਨ ਨੇ ਰੱਬ ਵਰਗੇ ਪਿਆਰੇ ਸੰਤ ਮਹਾਂਪੁਰਖ ਭਾਈ ਤਾਰੂ ਸਿੰਘ ਨੂੰ ਸਜ਼ਾ ਦਿੱਤੀ, ਖੋਪੜ ਲਾਹ ਦਿੱਤਾ ਗਿਆ। ਭਾਈ ਤਾਰੂ ਸਿੰਘ ਨੇ ਫਿਰ ਕਿਹਾ ਕਿ ਖਾਲਸੇ ਦੀ ਜੁੱਤੀ ਅੱਗੇ ਲੱਗ ਕੇ ਜਾਵੇਂਗਾ। ਇਸ ਤਰ੍ਹਾਂ ਫਿਰ ਉਸ ਤੇ ਬੰਨ ਪੈ ਗਿਆ। ਬਹੁਤ ਤੜਫ ਤੜਫ ਕੇ 21 ਦਿਨ ਛਿੱਤਰ ਖਾ ਕੇ ਮਰਿਆ। ਤਾਂ ਮਹਾਰਾਜ ਕਹਿੰਦੇ ਕਿ ਸੰਤ ਕਾ ਦੋਖੀ ਇਉਂ ਬਿਲਲਾਏ ਜਿਉ ਜਲ ਬਿਹੂਨ ਮਛਲੀ ਤੜਫਾਈ। ਜਿਵੇਂ ਜਲ ਤੋਂ ਬਾਹਰ ਮੱਛੀ ਨੂੰ ਕੱਢ ਦਈਏ ਤੜਫਦੀ ਹੈ, ਉਸੇ ਤਰ੍ਹਾਂ ਹੀ ਸੰਤਾਂ ਦਾ ਨਿੰਦਕ ਤੇ ਸੰਤਾਂ ਨੂੰ ਦੁੱਖ ਦੇਣ ਵਾਲਾ, ਸੰਤਾਂ ਮਹਾਂਪੁਰਸ਼ਾਂ ਦੀ ਨਿੰਦਾ ਕਰਨ ਵਾਲਾ ਮਹਾਰਾਜ ਕੇ ਮੱਛੀ ਵਾਂਗ ਤੜਫਦਾ ਹੈ। ਸੰਤ ਕਾ ਦੋਖੀ ਭੂਖਾ ਨਹੀਂ ਰਾਜੈ। ਤੇ ਸੰਤਾਂ ਨੂੰ ਦੁੱਖ ਦੇਣ ਵਾਲਾ ਸਦਾ ਹੀ ਤ੍ਰਿਸ਼ਨਾ ਦੀ ਅੱਗ ਦੇ ਵਿੱਚ, ਨਿੰਦਾ ਦੀ ਅੱਗ ਦੇ ਵਿੱਚ ਭੁੱਖਾ ਹੀ ਰਹਿੰਦਾ ਹੈ, ਕਦੇ ਰੱਜਦਾ ਨਹੀਂ। ਜਿਉ ਪਾਵਕ ਈਂਧਨ ਨਹੀਂ ਧਰਾਪੈ। ਗੁਰੂ ਪਿਆਰੀ ਸਾਧ ਸੰਗਤ ਜੀ, ਪਾਵਕ ਦਾ ਅਰਥ ਹੈ ਅੱਗ, ਈਂਧਨ ਦਾ ਅਰਥ ਹੈ ਲੱਕੜਾਂ। ਜਿਵੇਂ ਅੱਗ ਦੇ ਵਿੱਚ ਜਿੰਨੀਆਂ ਮਰਜ਼ੀ ਲੱਕੜਾਂ ਪਾਈ ਜਾਈਏ, ਕਦੇ ਅੱਗ ਦੀ ਭੁੱਖ ਨਹੀਂ ਦੂਰ ਹੋਈ। ਜਿੰਨੀਆਂ ਲੱਕੜਾਂ ਪਾਵਾਂਗੇ ਅੱਗ ਓਨੀ ਜ਼ਿਆਦਾ ਮੱਚੇਗੀ। ਇਸੇ ਤਰ੍ਹਾਂ ਮਹਾਰਾਜ ਕਹਿੰਦੇ ਨੇ ਕਿ ਸੰਤ ਕਾ ਦੋਖੀ ਭੂਖਾ ਨਹੀਂ ਰਾਜੇ। ਸੰਤਾਂ ਦੀ ਨਿੰਦਾ ਕਰਨ ਵਾਲਾ, ਸੰਤਾਂ ਮਹਾਂਪੁਰਸ਼ਾਂ ਨੂੰ ਦੁੱਖ ਦੇਣ ਵਾਲਾ ਕਦੇ ਵੀ ਤ੍ਰਿਸ਼ਨਾ ਦੀ ਅੱਗ ਦੇ ਵਿੱਚੋਂ ਉਹ ਰੱਜਦਾ ਨਹੀਂ। ਸੰਤ ਕਾ ਦੋਖੀ ਭੁੱਖਾ ਸਦਾ ਭੁੱਖਾ ਰਹਿੰਦਾ ਹੈ ਤੇ ਸਦਾ ਹੀ ਉਹ ਸੰਤਾਂ ਮਹਾਂਪੁਰਸ਼ਾਂ ਦੀ ਨਿੰਦਾ ਕਰਦਾ ਹੈ। ਨਹੀਂ ਰਾਜੇ, ਕਦੇ ਰੱਜਦਾ ਨਹੀਂ ਤੇ ਆਪਣੇ ਸਿਰ ਤੇ ਪਾਪਾਂ ਦੀ ਮੈਲਾਂ ਨੂੰ ਚੜਾਉਂਦਾ ਹੈ। ਜਿਉ ਪਾਵਕ ਈਂਧਨ ਨਹੀਂ ਧਰਾਪੇ, ਜਿਵੇਂ ਅੱਗ ਦੇ ਵਿੱਚ ਜਿੰਨੀਆਂ ਮਰਜ਼ੀ ਲੱਕੜਾਂ ਉਸ ਦੇ ਵਿੱਚ ਪਾਈ ਜਾਈਏ, ਜਿਵੇਂ ਅੱਗ ਦੀ ਭੁੱਖ ਨਹੀਂ ਮਿਟਦੀ, ਇਸੇ ਤਰ੍ਹਾਂ ਹੀ ਸੰਤਾਂ ਮਹਾਂਪੁਰਸ਼ਾਂ ਦੀ ਨਿੰਦਾ ਕਰਨ ਵਾਲੇ ਦੀ ਤੇ ਨਿੰਦਾ ਹੋਰ ਕਰਨ ਦੀ ਭੁੱਖ ਨਹੀਂ ਮਿਟਦੀ। ਸੰਤ ਕਾ ਦੋਖੀ ਛੂਟੇ ਅਕੇਲਾ। ਮਹਾਰਾਜ ਕਹਿੰਦੇ ਹਨ ਕਿ ਸੰਤਾਂ ਮਹਾਂਪੁਰਖਾਂ ਦੀ ਨਿੰਦਾ ਕਰਨ ਵਾਲਾ, ਦੁੱਖ ਦੇਣ ਵਾਲਾ ਛੂਟੇ ਅਕੇਲਾ, ਭਾਵ ਕਿ ਛੁੱਟੜ ਕੀਤਾ ਜਾਂਦਾ, ਇਕੱਲੇ ਨੂੰ ਛੱਡ ਦਿੱਤਾ ਜਾਂਦਾ। ਕਿਵੇਂ? ਜਿਉ ਬੁਆੜ ਤਿਲ ਖੇਤ ਮਾਹੇ ਦੁਹੇਲਾ। ਮਹਾਰਾਜ ਕਿੰਨੀ ਵਧੀਆ ਉਦਾਹਰਨ ਦਿੰਦੇ ਨੇ ਤੇ ਤਿਲਾਂ ਦਾ ਬੂਟਾ ਹੁੰਦਾ, ਇਹਨਾਂ ਤਿਲਾਂ ਦੇ ਬੂਟਿਆਂ ਦੇ ਵਿੱਚ ਇੱਕ ਬੁਆੜ ਦਾ ਬੂਟਾ ਕਹਿ ਦਿੱਤਾ ਜਾਂਦਾ ਉਸਨੂੰ। ਉਹ ਤਿਲਾਂ ਤੋਂ ਖਾਲੀ ਹੁੰਦਾ ਹੈ। ਖਾਲੀ ਤਿਲਾਂ ਦੇ ਬੂਟਾ ਜੋ ਤਿਲਾਂ ਦੀ ਪੈਲੀ ਵਿੱਚ ਹੀ ਉੱਗਦਾ ਤੇ ਉਹ ਉਸਦੇ ਕੋਲ ਜਿਸ ਦੇ ਫਲੀ ਵਿੱਚ ਤਿਲ ਨਹੀਂ ਹੁੰਦੇ, ਉਸ ਨੂੰ ਬੁਆੜ ਕਹਿੰਦੇ ਆ। ਤੇ ਕੇਵਲ ਸੁਆਹ ਦੇ ਨਾਲ ਹੀ ਉਹ ਭਰਿਆ ਹੁੰਦਾ ਤੇ ਜ਼ਿਮੀਂਦਾਰ ਉਹ ਤਿਲਾਂ ਵਾਲੇ ਬੂਟੇ ਤੇ ਕੱਟ ਕੇ ਲੈ ਜਾਂਦੇ ਆ, ਪਰ ਬੁਆੜ ਜਿਹੜਾ ਤਿਲ ਨੂੰ ਹੁੰਦਾ ਆ, ਉਹ ਉਸ ਨੂੰ ਇਕੱਲਾ ਹੀ ਛੱਡ ਜਾਂਦੇ ਨੇ, ਦੁਖੀ ਛੱਡ ਜਾਂਦੇ ਨੇ। ਸੰਤ ਕਾ ਦੋਖੀ ਛੂਟੇ ਅਕੇਲਾ। ਇਸੇ ਤਰ੍ਹਾਂ ਹੀ ਜਿਵੇਂ ਸੰਤਾਂ ਮਹਾਂਪੁਰਖਾਂ ਦੀ ਨਿੰਦਾ ਕਰਨ ਵਾਲਾ, ਫਿਰ ਉਹ ਅਕਾਲ ਪੁਰਖ ਵਾਹਿਗੁਰੂ ਉਸ ਨੂੰ ਇਕੱਲਾ ਹੀ ਛੱਡ ਦਿੰਦਾ ਹੈ। ਬਾਕੀ ਜਿਹੜੇ ਪਰਮੇਸ਼ਰ ਅਕਾਲ ਪੁਰਖ ਦੀ ਯਾਦ 'ਚ ਜੁੜਨ ਵਾਲੇ ਨੇ, ਪਰਮੇਸ਼ਰ ਅਕਾਲ ਪੁਰਖ ਦਾ ਨਾਮ ਜਪਣ ਵਾਲੇ ਨੇ, ਕਿ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰਨ ਵਾਲੇ ਨੇ, ਜਿਹੜੇ ਡਰ ਭੈ ਰੱਖਦੇ ਨੇ, ਉਹ ਆਪੋ ਆਪਣੇ ਸਮੇਂ ਮੁਤਾਬਕ ਸਹੀ ਚੱਲਦੇ ਰਹਿੰਦੇ ਨੇ। ਪਰ ਜਿਹੜਾ ਨਿੰਦਾ ਕਰਦਾ, ਮਹਾਰਾਜ ਕਹਿੰਦੇ ਉਹਨੂੰ ਜੱਗ ਵੱਲੋਂ ਵੀ ਵੱਖਰਾ ਕੀਤਾ ਜਾਂਦਾ, ਇਕੱਲਾ ਹੋ ਜਾਂਦਾ, ਦੁਖੀ ਰਹਿੰਦਾ ਆ। ਜਿਉਂ ਬੁਆੜ ਤਿਲ ਖੇਤ ਮੈਂ ਦੁਖੀ ਹੁੰਦਾ, ਜਿਵੇਂ ਬੁਆੜ ਦਾ ਤਿਲਾਂ ਦੇ ਬੂਟੇ ਸਾਰੇ ਲਏ ਜਾਂਦੇ, ਉਹ ਵੀ ਤਿਲ ਦਾ ਬੂਟਾ, ਪਰ ਉਹ ਬੁਆੜ ਦਾ ਬੂਟਾ ਬੁਆੜ ਇਸ ਕਰਕੇ ਕਿਹਾ ਗਿਆ, ਮਹਾਰਾਜ ਕਹਿੰਦੇ ਉਹਦੇ ਵਿੱਚ ਇਕੱਲੀ ਸੁਆਹ ਹੀ ਭਰੀ ਹੁੰਦੀ, ਤਿਲ ਨਹੀਂ ਉਗਦੇ। ਤੇ ਜ਼ਿਮੀਂਦਾਰ ਵੀ ਉਸ ਬੂਟੇ ਨੂੰ ਛੱਡ ਕੇ ਬਾਕੀ ਬੂਟੇ ਲੈ ਜਾਂਦਾ ਹੈ। ਜਿਵੇਂ ਸਤਿਗੁਰੂ ਗੁਰੂ ਨਾਨਕ ਦੇਵ ਮਹਾਰਾਜ ਜੀ ਵੀ ਫਰਮਾਉਂਦੇ, ਛੁੱਟੈ ਤਿਲ ਬੁਆੜ ਜਿਉ ਸੁੰਝੇ ਅੰਦਰ ਖੇਤ। ਤੇ ਇਸੇ ਤਰ੍ਹਾਂ ਮਹਾਰਾਜ ਅੱਗੇ ਫਰਮਾਨ ਕਰਦੇ ਹਨ, ਸੰਤ ਕਾ ਦੋਖੀ ਧਰਮ ਤੇ ਰਹਿਤ। ਤੇ ਸੰਤ ਮਹਾਂਪੁਰਖਾਂ ਦਾ ਦੋਖੀ, ਸੰਤਾਂ ਦੀ ਨਿੰਦਾ ਕਰਨ ਵਾਲਾ, ਸੰਤਾਂ ਨੂੰ ਦੁੱਖ ਦੇਣ ਵਾਲਾ ਸਦਾ ਧਰਮ ਤੋਂ ਰਹਿਤ ਰਹਿੰਦਾ। ਰਹਿਤ ਭਾਵ ਕਿ ਉਸ ਦਾ ਕੋਈ ਧਰਮ ਨਹੀਂ, ਭਾਵ ਕਿ ਉਹ ਧਰਮ ਨੂੰ ਅਪਣਾਉਂਦਾ ਨਹੀਂ। ਉਸ ਦਾ ਕੀ ਧਰਮ ਜਿਹੜਾ ਸੰਤਾਂ ਮਹਾਂਪੁਰਖਾਂ ਦੀ ਨਿੰਦਾ ਕਰਦਾ, ਤੇ ਭਾਵੇਂ ਧਰਮੀ ਬਣ ਵੀ ਜਾਵੇ ਤੇ ਜੇ ਨਿੰਦਾ ਕਰਦਾ, ਮਹਾਰਾਜ ਕਹਿੰਦੇ ਉਸਨੂੰ ਧਰਮੀ ਨਾ ਬਣ ਸਮਝਿਓ। ਸੰਤ ਕਾ ਦੋਖੀ ਸਦ ਮਿਥਿਆ ਕਹਿਤ। ਤੇ ਸੰਤਾਂ ਨੂੰ ਦੁੱਖ ਦੇਣ ਵਾਲਾ ਹਮੇਸ਼ਾ ਹੀ ਝੂਠ ਹੀ ਕਹਿੰਦਾ ਰਹਿੰਦਾ ਹੈ, ਭਾਵ ਹਮੇਸ਼ਾ ਝੂਠੇ ਸ਼ਬਦ ਬੋਲਦਾ ਰਹਿੰਦਾ ਹੈ। ਜਿਵੇਂ ਚੇਤੋ ਮਸੰਦ ਦੀ ਸਾਖੀ ਆਉਂਦੀ ਆ, ਇੱਕ ਦਿਨ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੀਵਾਨ ਸਜਾ ਕੇ ਬੈਠੇ, ਸੰਗਤਾਂ ਦਰਸ਼ਨ ਕਰਨ ਲਈ ਹੁੰਮ ਹੁਮਾ ਕੇ ਆ ਰਹੀਆਂ, ਸਤਿਗੁਰਾਂ ਜੀ ਨਾਲ ਸੰਗਤਾਂ ਬਚਨ ਬਿਲਾਸ ਕਰ ਰਹੀਆਂ ਨੇ। ਬਚਨ ਕਰਦੇ ਕਰਦੇ ਸਤਿਗੁਰੂ ਗੁਰੂ ਗਰੀਬ ਨਵਾਜ ਗੁਰੂ ਗੋਬਿੰਦ ਸਿੰਘ ਮਹਾਰਾਜ ਸਮਾਧੀ ਲਾ ਕੇ ਅਡੋਲ ਬੈਠ ਗਏ ਨੇ। ਸੰਗਤਾਂ ਵੀ ਸਾਰੀਆਂ ਖਾਮੋਸ਼ ਹੋ ਗਈਆਂ ਕਿ ਸਤਿਗੁਰ ਬਚਨ ਬਿਲਾਸ ਕਰਦੇ ਹੋਏ ਕਰਦੇ ਅੱਖਾਂ ਮੂੰਦ ਕੇ ਬੈਠ ਗਏ ਨੇ। ਤੇ ਮਹਾਰਾਜ ਨੇ ਕੁਝ ਚਿਰ ਪਿੱਛੋਂ ਜਦ ਆਪਣੀਆਂ ਅੱਖਾਂ ਖੋਲ੍ਹੀਆਂ ਤੇ ਆਸੇ-ਪਾਸੇ ਵੇਖਣ ਲੱਗੇ। ਸਾਹਮਣੇ ਚੋਬਦਾਰ ਖੜਾ, ਇਸ਼ਾਰਾ ਕੀਤਾ। ਚੋਬਦਾਰ ਬੜੇ ਅਦਬ ਸਤਿਕਾਰ ਦੇ ਨਾਲ ਅੱਗੇ ਆਇਆ ਤੇ ਮਹਾਰਾਜ ਜੀ ਨੇ ਬਚਨ ਕੀਤਾ ਕਿ ਇੱਕ ਸਿੱਖ ਆ, ਬ੍ਰਿਛਾਂ ਦੀ ਹੇਠਾਂ ਬੈਠਾ ਹੈ, ਉਸਦੇ ਨੈਣਾਂ ਵਿੱਚ ਜਲ ਹੈ, ਕਦੇ ਚੁੱਪ ਕਰ ਜਾਂਦਾ ਤੇ ਕਦੇ ਆਪਣੇ ਨਾਲ ਹੀ ਗੱਲਾਂ ਕਰਦਾ, ਉਹ ਸਿੱਖ ਨੂੰ ਲੈ ਕੇ ਆਓ। ਚੋਬਦਾਰ ਨਮਸਕਾਰ ਕਰਕੇ ਜਿੱਥੇ ਕਲਗੀਧਰ ਜੀ ਨੇ ਕਿਹਾ ਉੱਥੇ ਪਹੁੰਚਿਆ। ਸਿੱਖਾਂ ਨੇ ਉਸੇ ਤਰ੍ਹਾਂ, ਉਹ ਸਿੱਖ ਉਸੇ ਤਰ੍ਹਾਂ ਬੈਠਾ ਸੀ, ਨੇਤਰ ਬੰਦ ਸਨ, ਅੱਖਾਂ ਵਿੱਚ ਹੰਝੂ ਕਿਰਦੇ ਸਨ। ਚੋਬਦਾਰ ਜਾ ਕੇ ਖੜਾ ਹੋ ਗਿਆ ਤੇ ਸੋਚਣ ਲੱਗਾ, ਜਦੋਂ ਨੇਤਰ ਖੋਲ੍ਹੇਗਾ ਤੇ ਫਿਰ ਇਸ ਨਾਲ ਬਚਨ ਬਿਲਾਸ ਕਰਾਂਗਾ, ਗੁਰੂ ਸਾਹਿਬ ਦਾ ਹੁਕਮ ਸੁਣਾ ਦੇਵਾਂਗਾ ਇਸ ਨੂੰ, ਭਗਤੀ ਵਿੱਚ ਜੁੜੇ ਨੂੰ ਵਿਘਨ ਨਾ ਪਾਵਾਂ। ਉਹ ਸਿੱਖ ਚੋਬਦਾਰ ਸਿੱਖ ਦੀ ਅਰਦਾਸ ਬੇਨਤੀ ਸੁਣਦਾ ਰਿਹਾ, ਕਲਗੀਧਰ ਪਾਤਸ਼ਾਹ ਮਹਾਰਾਜ ਨੂੰ ਯਾਦ ਕਰ ਰਿਹਾ ਸੀ। ਤੇ ਥੋੜ੍ਹੇ ਸਮੇਂ ਮਗਰੋਂ ਸਿੱਖ ਦੀ ਬੜੀ ਵੈਰਾਗਮਈ ਆਵਾਜ਼ ਆਉਣ ਲੱਗੀ ਕਿ ਸਤਿਗੁਰੂ ਜੀ ਦਾ ਦਰ ਤੇ ਸਭ ਲਈ ਖੁੱਲ੍ਹਾ, ਸਤਿਗੁਰੂ ਸਿੱਖਾਂ ਨੂੰ ਪੁੱਤਰਾਂ ਵਾਂਗ ਪਿਆਰ ਕਰਦੇ ਆ।
ਤੇ ਮਹਾਰਾਜ ਵੀ ਮੈਂ ਕਿੰਨੀ ਵਾਰ ਚੇਤੋ ਮਸੰਦ ਨੂੰ ਕਿਹਾ ਕਿ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਾ, ਪਰ ਅੱਗੋਂ ਕਹਿ ਦਿੰਦਾ ਹੈ ਕਿ ਤੇਰੀ ਭੇਟਾ ਕਲਗੀਧਰ ਪਾਤਸ਼ਾਹ ਨੇ ਪ੍ਰਵਾਨ ਕਰ ਲਈ ਆ, ਤੈਨੂੰ ਬੜੇ ਵਰਦਾਨ ਅਸੀਸਾਂ ਦਿੱਤੀਆਂ। ਤੇ ਫਿਰ ਮਨ 'ਚ ਸੋਚਾਂ ਸੋਚਦਾ ਆ, ਇਹ ਕਹਿੰਦਾ ਕਿ ਮਹਾਰਾਜ ਫਿਰ ਦਰਸ਼ਨ ਕਿਉਂ ਨਹੀਂ ਦੇ ਰਹੇ ਜੇ ਮੇਰੀ ਭੇਟਾ ਪ੍ਰਵਾਨ ਹੋ ਗਈ? ਤੇ ਸ਼ੋਭਦਾਰ ਨੇ ਉਸ ਸਮੇਂ ਆਖਿਆ ਕਿ ਸਿੱਖਾ, ਤੇਰੀ ਮਹਾਰਾਜ ਨੇ ਭੇਟਾ ਪ੍ਰਵਾਨ ਕਰ ਲਈ, ਤਾਂ ਹੀ ਤੈਨੂੰ ਆਪਣੇ ਪਾਸ ਬੁਲਾਇਆ, ਮੈਂ ਤੈਨੂੰ ਲੈਣ ਵਾਸਤੇ ਆਇਆ। ਜਦੋਂ ਉਹ ਇਸੇ ਕਰਕੇ ਸੱਚਾ ਗੁਰੂ ਤੈਨੂੰ ਮੂੰਹ ਨਹੀਂ ਲਾਉਂਦਾ, ਤੇ ਇਸ ਤਰ੍ਹਾਂ ਉਹ ਕਹਿ ਰਿਹਾ ਸੀ। ਤੇ ਜਦ ਉਸਨੇ ਦੇਖਿਆ ਸਿੱਖ ਦੇ ਮੁਖ 'ਚੋਂ ਇਹ ਆਵਾਜ਼ ਕਿ ਗੁਰੂ ਸਾਹਿਬ ਨੇ ਤੈਨੂੰ ਬੁਲਾਇਆ ਹੈ, ਤੇ ਉਹਦੇ ਕੌਲ ਦੇ ਫੁੱਲ ਵਾਂਗ ਖਿੜ ਗਿਆ। ਧੰਨ ਧੰਨ ਕਰਦਾ ਸਿੱਖ ਨਾਲ ਤੁਰ ਪਿਆ। ਜਦ ਦਰਵਾਜ਼ੇ ਅੱਗੇ ਗਏ ਤਾਂ ਖੜੇ ਪਹਿਰੇਦਾਰ ਅੰਦਰ ਜਾਣ ਤੋਂ ਰੋਕ ਦਿੱਤਾ ਅਤੇ ਕਿਹਾ ਕਿ ਮੈਨੂੰ ਤਾਂ ਚੇਤੋ ਮਸੰਦ ਨੇ ਇਸ ਸਿੱਖ ਨੂੰ ਅੰਦਰ ਲੈ ਜਾਣ ਤੋਂ ਰੋਕਿਆ। ਤੇ ਚੌਬਦਾਰ ਕਹਿੰਦਾ ਕਿ ਮੈਨੂੰ ਚੇਤੋ ਦੇ ਮਾਲਕ, ਚੇਤੋ ਦੇ ਇਸ਼ਟ ਭਾਵ ਕਲਗੀਧਰ ਪਾਤਸ਼ਾਹ ਦਾ ਹੁਕਮ ਹੈ ਵੀ ਇਸ ਨੂੰ ਅੰਦਰ ਲੈ ਕੇ ਜਾਣਾ। ਇੰਨੀ ਗੱਲ ਹੀ ਸੁਣਿਆ, ਚੌਬਦਾਰ ਨੇ ਨਮਸਕਾਰ ਕਰਕੇ ਰਸਤਾ ਦੇ ਦਿੱਤਾ। ਤੇ ਜਦੋਂ ਸਿੱਖ ਨੇ ਕਲਗੀਧਰ ਜੀ ਦੇ ਦਰਸ਼ਨ ਕੀਤੇ, ਨਮਸਕਾਰ ਕੀਤੀ, ਹਿਰਦੇ ਅੰਦਰ ਆਨੰਦ ਪੈਦਾ ਹੋਇਆ ਤੇ ਕਹਿਣ ਲੱਗਾ, ਮਹਾਰਾਜ ਮੇਰੇ ਪੂਰਨ ਕਰਮ ਜੋ ਸਤਿਗੁਰਾਂ ਨੇ ਦਰਸ਼ਨ ਦਿੱਤੇ, ਆਪਣੇ ਵੱਲੋਂ ਲਿਆਂਦੀ ਹੋਈ ਭੇਟਾ ਅੱਗੇ ਰੱਖੀ ਆ। ਇਹ ਵੀ ਦੱਸਿਆ ਕਿ ਮਹਾਰਾਜ ਪਹਿਲਾਂ ਵੀ ਭੇਟਾ ਆਈ ਆ, ਚੇਤੋ ਮਸੰਦ ਦੇ ਕੋਲ ਭੇਜੀ ਸੀ। ਮਹਾਰਾਜ ਨੇ ਖਜ਼ਾਨੇ ਚੋਂ ਪਤਾ ਕਰਵਾਇਆ, ਖਜ਼ਾਨਚੀ ਜੋ ਕਿ ਉਹਨੇ ਦਰਸ਼ਨ ਬਹੁਤ ਲੇਟ ਕਰਵਾਏ। ਮਹਾਰਾਜ ਨੇ ਜਦੋਂ ਖਜ਼ਾਨਚੀ ਦੇ ਪਤਾ ਕੀਤਾ ਗੁਰੂ ਘਰ ਦੇ ਖਜ਼ਾਨੇ ਦੇ ਵਿੱਚੋਂ ਕਿ ਮਾਇਆ ਕਿੰਨੀ ਜਮ੍ਹਾਂ ਹੋਈ ਆ ਤੇ ਕਿੰਨੀ ਤੂੰ ਲੈ ਕੇ ਆਇਆ ਸੀ, ਕਿਉਂਕਿ ਮਹਾਰਾਜ ਵੀ ਅੰਤਰਜਾਮੀ ਪੁਰਖ ਵਿਧਾਤੇ ਸ਼ਰਧਾ ਮਨ ਦੀਆਂ ਪੂਰਨ ਵਾਲੇ ਜਾਣਦੇ ਸਨ ਕਿ ਚੇਤੋ ਦੇ ਵਿੱਚ ਕਿ ਉਸ ਦੇ ਵਿੱਚ ਚੋਰੀ ਹੈ ਤੇ ਉਸ ਦੇ ਦਿਲ 'ਚ ਕੁਝ ਚੋਰ ਛਪਿਆ ਹੈ ਕਿ ਇਸ ਸਿੱਖ ਨੂੰ ਅੰਦਰ ਕਿਉਂ ਨਹੀਂ ਸੀ ਆਉਣ ਦਿੰਦਾ। ਮਹਾਰਾਜ ਨੇ ਸਾਰਾ ਖਜ਼ਾਨੇ ਦਾ ਗਿਣਤੀ ਮਿਣਤੀ ਕਰਵਾਈ ਤਾਂ ਸਿੱਖ ਨੇ ਕਿਹਾ ਕਿ ਸਤਿਗੁਰੂ ਜੀ ਹੀਰੇ ਕਣੀਆਂ ਜੜਤ ਦਾ ਇੱਕ ਚੂੜਾ ਸੀ, ਉਹ ਵੀ ਪੁੱਛਣਾ ਕਰੋ ਚੇਤੋ ਮਸੰਦ ਨੂੰ। ਤਾਂ ਮਹਾਰਾਜ ਨੇ ਜਦੋਂ ਪੁੱਛਿਆ ਸਤਿਗੁਰਾਂ ਨੂੰ ਵੀ ਚੂੜਾ, ਸਤਿਗੁਰਾਂ ਨੇ ਜਦ ਚੇਤੋ ਮਸੰਦ ਨੂੰ ਪੁੱਛਿਆ ਕਿ ਚੂੜਾ, ਚੇਤੋ ਮਸੰਦ ਉਸ ਵੇਲੇ ਕਹਿਣ ਲੱਗਾ ਕਿ ਸਿੱਖਾ ਝੂਠ ਕਿਉਂ ਬੋਲਦਾ ਹੈ? ਮਹਾਰਾਜ ਨੂੰ ਨਹੀਂ, ਇਹ ਉਸ ਸਿੱਖ ਨੂੰ ਕਹਿੰਦਾ ਕਿ ਤੂੰ ਝੂਠ ਕਿਉਂ ਬੋਲਦਾ ਵੀ ਚੂੜਾ ਮੈਨੂੰ ਨਹੀਂ ਦਿੱਤਾ, ਹੋਰ ਕਿਸੇ ਨੂੰ ਦਿੱਤਾ ਹੋਣਾ। ਤਾਂ ਕਲਗੀਧਰ ਜੀ ਕਹਿਣ ਲੱਗੇ ਕਿ ਚੇਤੋ ਮੈਨੂੰ ਚੂੜੇ ਦੀ ਲੋੜ ਨਹੀਂ ਆ, ਪਰ ਇੱਕ ਵਾਰੀ ਚੂੜਾ ਦਿਖਾ ਦੇ, ਸਿੱਖ ਦੀ ਭਾਵਨਾ ਪੂਰੀ ਹੋ ਜਾਵੇਗੀ।
ਤੇ ਚੇਤੋ ਨੇ ਜਦੋਂ ਕਲਗੀਧਰ ਜੀ ਦੇ ਮਹਾਰਾਜ ਦੇ ਬਚਨ ਸੁਣੇ ਤਾਂ ਗੁਰੂ ਜੀ ਨੂੰ ਕਹਿਣ ਲੱਗਾ ਕਿ ਮਹਾਰਾਜ, ਸਿੱਖ ਨੂੰ ਸਾਧ ਸਮਝਦੇ ਹੋ ਤੇ ਮੈਨੂੰ ਚੋਰ ਸਮਝਦੇ। ਜਦੋਂ ਇਸ ਤਰ੍ਹਾਂ ਦੇ ਬਚਨ ਬੋਲੇ ਤਾਂ ਕਲਗੀਧਰ ਜੀ ਨੇ ਪੰਜ ਸ਼ਸਤਰਧਾਰੀ ਸਿੰਘ ਬੁਲਾਏ, ਹੁਕਮ ਦਿੱਤਾ ਕਿ ਚੇਤੋ ਦੇ ਘਰੇ ਜਾ ਕੇ ਉੱਪਰਲੇ ਚੁਬਾਰੇ ਦੇ ਵਿੱਚ ਇੱਕ ਅਲਮਾਰੀ ਹੈ, ਉਸ ਵਿੱਚੋਂ ਜਿੰਦਰੇ ਤੋੜ ਕੇ ਚੂੜਾ ਕੱਢ ਲਿਆਓ। ਮਹਾਰਾਜ ਜੀ ਦੇ ਹੁਕਮ ਮੰਨ ਕੇ ਸਿੰਘਾਂ ਨੇ ਚੂੜਾ ਕੱਢ ਲਿਆਂਦਾ। ਤੇ ਇਹ ਫਰਮਾਨ, ਇਹ ਜ਼ਿਕਰ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਵਿੱਚ ਵੀ ਮਿਲਦਾ। ਉੱਥੇ ਲਿਖਿਆ, ਗੁਰਮਾਇਆ ਚੇਤੋ ਬਰਮਾਇਓ, ਲੋਭ ਲਹਿਰ ਮਹਿ ਗੋਤਾ ਖਾਇਓ, ਜਿਸਨੇ ਬੜੇ ਬੜੇ ਡਹਿਕਾਏ, ਕਿਆ ਬਪੁਰਾ ਚੇਤੋ ਠਹਿਰਾਏ। ਤੇ ਚੇਤੋ ਨੇ ਇਹ ਚੂੜਾ ਜਦ ਆ ਗਿਆ ਤੇ ਫਿਰ ਹੈਰਾਨ ਰਹਿ ਗਿਆ। ਤਾਂ ਗੁਰੂ ਜੀ ਕਹਿਣ ਲੱਗੇ ਕਿ ਸਿੱਖਾ, ਕਿ ਇਹ ਤੇਰਾ ਹੀ ਚੂੜਾ ਹੈ? ਜਿਹੜੇ ਸਿੱਖ ਨੇ ਭੇਟ ਕੀਤਾ, ਉਹ ਮਹਾਰਾਜ ਕਹਿੰਦਾ ਕਿ ਜੀ ਹਜ਼ੂਰ, ਇਹੀ ਚੂੜਾ ਲਿਆਂਦਾ ਸੀ। ਤੇ ਇਸੇ ਤਰ੍ਹਾਂ ਜਿਹੜੇ ਝੂਠ ਬੋਲਦੇ ਹਨ ਉਹ ਸਤਿਗੁਰਾਂ ਤੋਂ ਬੇਮੁਖ ਹੋ ਜਾਂਦੇ। ਤੇ ਮਹਾਰਾਜ ਕਹਿੰਦੇ ਬੇਮੁਖ ਹੋਏ ਰਾਮ ਤੇ ਲੱਗਣ ਜਨਮ ਵਿਜੋਗ, ਜਨਮਾਂ ਜਨਮਾਂ ਦੇ ਵਿਛੋੜੇ ਪੈ ਜਾਂਦੇ, ਫਿਰ ਸੇਵਾ ਨਹੀਂ ਮਿਲਦੀ। ਤੇ ਬੜੀ ਕਿਰਪਾ ਮਹਾਰਾਜ ਦੀ ਕਿ ਅੱਜ ਤੁਸੀਂ ਗੁਰੂ ਦੇ ਦਰਬਾਰ ਦੇ ਵਿੱਚ ਆ ਕੇ ਜੁੜਦੇ ਹੋ, ਸੇਵਾ ਕਰਦੇ ਹੋ। ਬੜੀ ਕਿਰਪਾ ਹੈ ਮਹਾਰਾਜ ਦੀ ਕਿ ਇਹ ਤੁਸੀਂ ਗੁਰਬਾਣੀ ਪੜ੍ਹਦੇ ਹੋ, ਸਿੱਖਾਂ ਦੇ ਘਰੇ ਜਨਮ ਹੋਇਆ, ਇਹ ਬੜੀ ਕਿਰਪਾ ਆ ਅਕਾਲ ਪੁਰਖ ਦੀ। ਕਿਸੇ ਵੀ ਧਰਮ ਵਿੱਚ ਤੁਸੀਂ ਜੇ ਤੁਸੀਂ ਇਹ ਗੁਰਬਾਣੀ ਦੀ ਕਥਾ ਵਿਚਾਰ ਸਰਵਣ ਕਰ ਰਹੇ ਹੋ, ਇਹ ਕਿਰਪਾ ਹੈ ਕਿ ਤੁਸੀਂ ਸਤ ਸੰਗਤ ਦੀਆਂ ਘੜੀਆਂ ਪ੍ਰਾਪਤ ਕਰੇ, ਕਿਉਂਕਿ ਬਿਨਾਂ ਕਿਰਪਾ ਤੋਂ ਮਹਾਰਾਜ ਕਹਿੰਦੇ ਵੇਮੁਖ ਹੋਏ RAM ਤੇ ਲੱਗਣ ਜਨਮ ਵਿਜੋਗ। ਜੇ ਉਹ ਪਰਮੇਸ਼ਰ ਅਕਾਲ ਪੁਰਖ ਜਦੋਂ ਬੇਮੁਖ ਹੋ ਜਾਂਦਾ ਕੋਈ ਗਲਤੀਆਂ ਕਰਕੇ, ਫਿਰ ਜਨਮਾਂ ਜਨਮਾਂ ਦੇ ਵਿਜੋਗ ਲੱਗ ਜਾਂਦੇ ਨੇ, ਵਿਛੋੜੇ ਪੈ ਜਾਂਦੇ ਨੇ। ਇਸ ਤਰ੍ਹਾਂ ਫਿਰ ਸਤਿਗੁਰ ਕਿਰਪਾ ਕਰਦੇ ਹਨ ਕਿ ਕਿਰਤ ਨਿੰਦਕਾ ਧੁਰ ਹੀ ਪਿਆ, ਕਿ ਜਿਹੋ ਜਿਹਾ ਉਸ ਦਾ ਕਰਮ ਸੀ। ਕਿਰਤ ਦਾ ਅਰਥ ਹੈ ਕਿ ਕਰਮ। ਤੇ ਮਹਾਰਾਜ ਕਹਿੰਦੇ ਨੇ ਕਿ ਸੰਤ ਕਾ ਦੋਖੀ ਸਦ ਮਿੱਥਿਆ ਕਹਿਤ, ਸਦਾ ਹੀ ਝੂਠ ਬੋਲਦਾ ਰਹਿੰਦਾ ਹੈ। ਤੇ ਜਿਸ ਤਰ੍ਹਾਂ ਚੇਤੋ ਮਸੰਦ ਨੇ ਝੂਠ ਬੋਲਿਆ ਸੀ, ਤੇ ਮਹਾਰਾਜ ਇੱਥੇ ਕਹਿੰਦੇ ਕਿਰਤ ਨਿੰਦਕਾ ਧੁਰ ਹੀ ਪਿਆ। ਕਿਰਤ ਭਾਵ ਕਿ ਕਰਮ, ਕਿ ਜਿਹੋ ਜਿਹਾ ਕਰਮ ਉਸ ਦਾ ਧੁਰੋਂ ਲਿਖਿਆ ਹੋਇਆ ਸੀ ਉਹੋ ਜਿਹਾ ਹੀ ਉਹ ਕਰ ਰਿਹਾ ਹੈ। ਨਾਨਕ ਜੋ ਤਿਸ ਭਾਵੈ ਸੋਈ ਥਿਆ। ਤਾਂ ਮਹਾਰਾਜ ਕਿਰਪਾ ਕਰਦੇ ਹਨ ਕਿ ਜਿਹੜਾ ਉਸ ਪਰਮੇਸ਼ਰ ਅਕਾਲ ਪੁਰਖ ਨੂੰ ਭਾ ਜਾਂਦਾ ਹੈ ਉਹੀ ਥਿਆ। ਥਿਆ ਦਾ ਅਰਥ ਹੈ ਕਿ ਉਹੀ ਕੁਝ ਹੁੰਦਾ ਹੈ। ਤੇ ਸਤਿਗੁਰਾਂ ਦੀ ਬਾਣੀ ਦੇ ਵਿੱਚ ਇੰਨੀ ਸ਼ਕਤ ਹੈ, ਕਿਰਤ ਨਿੰਦਕਾ ਧੁਰ ਹੀ ਪਿਆ। ਕਿਰਤ ਭਾਵ ਕਰਮ, ਜੋ ਸਾਡੇ ਕਰਮਾਂ ਵਿੱਚ ਲਿਖਿਆ ਉਹ ਤਾਂ ਸਾਨੂੰ ਮਿਲਦਾ, ਪਰ ਜੇ ਅਸੀਂ ਗੁਰਬਾਣੀ ਪੜ੍ਹੀਏ, ਜੇ ਅਸੀਂ ਸ਼ਰਧਾ ਦੇ ਨਾਲ ਉਹ ਸਤਿਗੁਰਾਂ ਦੀ ਸੇਵਾ ਕਰੀਏ ਤਾਂ ਮਹਾਰਾਜ ਇਹ ਮੱਥੇ ਦੇ ਪੁੱਠੇ ਲੇਖ ਵੀ ਸਿੱਧੇ ਕਰ ਦਿੰਦੇ ਨੇ। ਜੇ ਅਸੀਂ ਜਪਜੀ ਸਾਹਿਬ ਦੇ ਜਾਪ ਹੀ ਵੱਧ ਤੋਂ ਵੱਧ ਕਰਨਾ ਸ਼ੁਰੂ ਕਰ ਦਈਏ, ਨਿਤਨੇਮ ਤੋਂ ਇਲਾਵਾ ਇੱਕ ਜਾਪ ਹੀ ਕਰਨਾ ਸ਼ੁਰੂ ਕਰ ਦਈਏ, ਤੇ ਸਾਡੇ ਜਿਹੜੇ ਮੱਥੇ ਤੇ ਲਿਖੇ ਹੋਏ ਲੇਖ ਆ ਜਿਹੜੇ ਸਾਡੇ ਕਰਮਾਂ ਵਿੱਚ ਕੋਈ ਹੋਰ ਵੀ ਦੁੱਖ ਹੋਣ ਵਾਲਾ ਹੈ, ਮਹਾਰਾਜ ਉਸ ਨੂੰ ਵੀ ਕੱਢ ਦਿੰਦੇ। ਇਹ ਬੰਦਗੀ ਦੀ ਦਾਤਾਂ ਨਾਲ ਹੁੰਦਾ ਹੈ। ਸੋ ਸਤਿਗੁਰਾਂ ਦੀ ਮਹਾਨ ਕਿਰਪਾ ਹੋਈ ਆ। ਆਪ ਸਮੂਹ ਸੰਗਤਾਂ ਨੇ ਹੀ 13ਵੀਂ ਅਸ਼ਟਪਦੀ ਦੀ 6ਵੀਂ ਪੌੜੀ ਦੀ ਕਥਾ ਵਿਚਾਰ ਵੀ ਸਰਵਣ ਕੀਤੀ। ਬੇਅੰਤ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋਈਆਂ, ਆਪ ਸਾਧ ਸੰਗ ਗੁਰੂ ਸਾਹਿਬ ਬਖਸ਼ ਲੈਣ। ਇਸੇ ਤਰ੍ਹਾਂ ਹੀ 7ਵੀਂ ਪੌੜੀ ਦੀ ਕਥਾ ਵਿਚਾਰ ਹੋਵੇਗੀ। ਸਮੂਹ ਸੰਗਤਾਂ ਨੇ ਸਰਵਣ ਕਰਕੇ ਆਪਣਾ ਜੀਵਨ ਸਫਲਾ ਕਰਨਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।